ਪਿਆਰੇ ਦਰਸ਼ਕੋ, ਮੈਂ ਤੁਹਾਡਾ ਆਪਣਾ Yadwinder Singh tapa, ਨਾਵਲਿਸਟ ਤੇ ਜਰਨਲਿਸਟ। ਮੈਂ ਤੁਹਾਡੇ ਕੋਲ ਆਪਣੇ YouTube channel shayari and news ਵੱਲੋਂ ਆਪ ਜੀ ਨੂੰ ਨਾਲ ਇੱਕ ਪੋਲੀਟੀਕਲ ਡਿਸਕਸ਼ਨ ਕਰਨ ਜਾ ਰਿਹਾ। ਮੈਂ ਉਮੀਦ ਕਰਦਾ ਤੁਸੀਂ ਬੜੇ ਗੌਰ ਨਾਲ ਸੁਣੋਗੇ। ਜਦੋਂ ਦੀ ਜਲੰਧਰ ਪੱਛਮੀ ਜ਼ਿਮਨੀ ਚੋਣ ਹੋਈ ਹੈ, ਉਦੋਂ ਤੋਂ ਲੈ ਕੇ ਆਮ ਆਦਮੀ ਪਾਰਟੀ ਬੜੇ ਜਸ਼ਨ ਮਨਾ ਰਹੀ ਹੈ ਔਰ ਮਨਾਉਣੇ ਵੀ ਹੁੰਦੇ ਹੈ, ਕਿਉਂਕਿ ਉਹਨਾਂ ਦੀ ਜਿੱਤ ਹੋਈ ਹੈ। ਜਿੱਤ ਵੀ ਕਾਫੀ ਹੈ। ਉਹਨਾਂ ਦਾ ਉਮੀਦਵਾਰ 35,000 ਵੋਟਾਂ ਲੈ ਗਿਆ, ਜਦੋਂ ਕਿ ਵਿਰੋਧੀ 24,000, 20,000, 8,500 ਇੱਥੇ ਜਿਹੇ ਤੁਰੇ ਫਿਰਦੇ ਨੇਗੇ। ਜਸ਼ਨ ਮਨਾਉਣਾ ਉਹਨਾਂ ਦਾ ਹੱਕ ਬਣਦਾ ਹੈ ਔਰ ਉਹ ਮਨਾ ਰਹੇ ਨੇ ਔਰ ਇਹ ਵੀ ਦਾਅਵਾ ਕਰ ਰਹੇ ਨੇ ਕਿ 2027 ਦੀਆਂ ਚੋਣਾਂ ਵਿੱਚ ਆਮ ਆਦਮੀ ਪਾਰਟੀ ਮੁੜ ਤੋਂ ਸੱਤਾਧਾਰੀ ਹੋਵੇਗੀ। ਇਹ ਹੋ ਸਕਦਾ ਹੈ, ਕੋਈ ਨਾਮੁਮਕਿਨ ਗੱਲ ਨਹੀਂ, ਕਿਉਂਕਿ ਜਿਹੜੀ ਮੁੱਖ ਵਿਰੋਧੀ ਪਾਰਟੀ ਹੈ ਕਾਂਗਰਸ, ਉਹ ਜ਼ਬਰਦਸਤ ਫੁੱਟ ਦਾ ਸ਼ਿਕਾਰ ਹੈ ਅਤੇ ਦੂਸਰੇ ਪਾਸੇ ਅਕਾਲੀ ਦਲ ਉਹ ਬੜੀਆਂ ਢਹਿੰਦੀਆਂ ਕਲਾਂ ਦੇ ਵਿੱਚ ਹੈ। ਉਹਦਾ ਰਿਵਾਈਵ ਹੋਣਾ ਮੁਸ਼ਕਲ ਹੈ ਹਾਲ ਦੀ ਘੜੀ, ਜਿਸ ਤਰ੍ਹਾਂ ਦੀਆਂ ਪ੍ਰਸਥਿਤੀਆਂ ਹੋਣਗੀਆਂ। ਇਸ ਕਰਕੇ ਆਮ ਆਦਮੀ ਪਾਰਟੀ ਦਾ ਦਾਅ ਲੱਗ ਸਕਦਾ ਹੈ, ਕਿਉਂਕਿ ਜਿੱਥੋਂ ਤੱਕ ਭਗਵੰਤ ਮਾਨ ਦੀ ਸ਼ਖਸੀਅਤ ਹੈ, ਇਹਦੇ ਉੱਪਰ ਕਿਸੇ ਕਿਸਮ ਦੇ ਦੋਸ਼ ਨਹੀਂ ਲੱਗਦੇ। ਭ੍ਰਿਸ਼ਟਾਚਾਰ ਦੇ ਪੱਖੋਂ ਇਹੋ ਜਿਹੀ ਕੋਈ ਵੀ ਗੱਲ ਮੂਹਰੇ ਨਹੀਂ ਆਈ, ਜਦ ਕਿ ਪਾਰਟੀ ਦੇ ਹੋਰ ਨੇਤਾਵਾਂ ਵੱਲ ਜ਼ਰੂਰ ਉਂਗਲਾਂ ਉੱਠੀਆਂ ਔਰ ਕਈਆਂ ਦੇ ਖਿਲਾਫ ਉਹਨਾਂ ਨੇ ਖੁਦ ਕਾਰਵਾਈ ਵੀ ਕੀਤੀ ਹੈ। ਉਹਨਾਂ ਦੀ, ਮਾਨ ਦੀ ਇੱਕ ਸਵੱਛ ਜਿਹੜੀ ਦਿੱਖ ਹੈ, ਉਹ ਲੋਕਾਂ ਵਿੱਚ ਉਸ ਨੂੰ ਮਕਬੂਲੀਅਤ ਮਿਲੀ ਹੋਈ ਹੈ। ਇਸ ਕਰਕੇ ਜਿਹੜੇ ਵਿਰੋਧੀ ਦਲ ਨੇ, ਉਹਨਾਂ ਨੂੰ ਤਾਂ ਲੋਕਾਂ ਨੇ ਦੇਖਿਆ ਹੋਇਆ ਹੈ ਕਿ ਉਹ ਕਰਪਸ਼ਨ ਦੇ ਵਿੱਚ ਸਿਰ ਤੋਂ ਲੈ ਕੇ ਪੈਰਾਂ ਤੱਕ ਡੁੱਬੇ ਹੋਏ ਨੇ। ਉਹਨਾਂ ਦੇ ਉੱਤੇ ਕਈਆਂ 'ਤੇ ਮੁਕੱਦਮੇ ਵੀ ਚੱਲ ਰਹੇ ਨੇ।
ਕਈ ਦੀਆਂ ਇਨਕੁਆਇਰੀਆਂ ਵੀ ਹੋ ਰਹੀਆਂ, ਸਭ ਕੁਛ ਹੋ ਰਿਹਾ ਹੈ, ਲੇਕਿਨ ਜਿਹੜੀ ਆਮ ਆਦਮੀ ਪਾਰਟੀ ਹੈ, ਇਹਦੇ ਉੱਤੇ ਇੱਕਾ ਦੁੱਕਾ ਇਹਨਾਂ ਦੇ ਉੱਤੇ ਉਂਗਲਾਂ ਜ਼ਰੂਰ ਉੱਠੀਆਂ। ਉਹ ਕਿੰਨੀਆਂ ਕੁ ਸੱਚ ਨੇ, ਕਿੰਨੀਆਂ ਕੁ ਝੂਠ ਨੇ, ਉਹ ਇਨਕੁਆਇਰੀ ਦੇ ਵਿਸ਼ੇ ਨੇ, ਜਾਂਚ ਦੇ ਵਿਸ਼ੇ ਨੇ। ਇਸ ਕਰਕੇ ਇਹਨਾਂ ਦਾ 2027 ਦੀਆਂ ਚੋਣਾਂ ਵਿੱਚ ਦਾਅ ਲੱਗ ਸਕਦਾ ਹੈ, ਪਰ ਇਹਨਾਂ ਨੂੰ ਕੁਛ ਸਾਵਧਾਨੀਆਂ ਵਰਤਣੀਆਂ ਪੈਣਗੀਆਂ। ਪਹਿਲੀ ਗੱਲ, ਪ੍ਰਸ਼ਾਸਨ ਨੂੰ ਚੁਸਤ ਦਰੁਸਤ ਕਰਨਾ ਪਏਗਾ। ਕਦੇ ਕੋਈ ਉੱਥੇ ਮਰ ਗਿਆ, ਕਦੇ ਉੱਥੇ ਮਰ ਗਿਆ, ਕਦੇ ਉੱਥੇ ਗੋਲੀ ਵੱਜੀ। ਇਸ ਵਿਸ਼ੇ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ ਹੈ। ਪੁਲਿਸ ਨੂੰ ਚੰਗੀ ਤਰ੍ਹਾਂ ਪੁਲਿਸ ਦੀ ਜ਼ਿੰਮੇਵਾਰੀ ਬਣਾਉਣੀ ਚਾਹੀਦੀ ਹੈ ਤਾਂ ਕਿ ਇਸ ਦੀਆਂ ਘਟਨਾਵਾਂ ਨਾ ਵਾਪਰਨ। ਦੂਸਰੀ ਗੱਲ, ਇਹਨਾਂ ਨੂੰ ਇਹ ਠੀਕ ਹੈ ਵੀ ਖਜ਼ਾਨਾ ਜਿਹੜਾ ਹੈ ਖਾਲੀ ਹੈਗਾ, ਅੱਜ ਦਾ ਖਾਲੀ ਨਹੀਂ ਹੈ। ਤਿੰਨ ਸਰਕਾਰਾਂ ਬਦਲ ਗਈਆਂ, ਸਾਰੀਆਂ ਵੇਲੇ ਖਾਲੀ ਸੀ, ਸਾਰੇ ਹੀ ਕਰਜ਼ੇ ਲੈ ਰਹੇ ਨੇ। ਉਹਨਾਂ ਨੇ ਵੀ ਕਰਜ਼ੇ ਲਏ, ਇਹ ਵੀ ਕਰਜ਼ੇ ਲੈ ਰਹੇ ਨੇ, ਇਹ ਵੀ ਆਪਦਾ ਕਰਜ਼ਿਆਂ ਨਾਲ ਹੀ ਕੰਮ ਚਲਾ ਰਹੇ ਨੇ, ਕਿਉਂਕਿ ਵਿਆਜ ਵੀ ਬਹੁਤ ਪੈ ਜਾਂਦਾ ਕਰਜ਼ਿਆਂ ਦਾ। ਸੋ ਇਹਨਾਂ ਗੱਲਾਂ ਦਾ ਤਾਂ ਕੋਈ ਹੱਲ ਹੈ ਨਹੀਂ, ਪਰ ਕੁਛ ਗੱਲਾਂ ਇਸ ਤਰ੍ਹਾਂ ਦੀਆਂ ਵੀ ਜਿਹਦੇ 'ਤੇ ਕੋਈ ਪੈਸਾ ਨਹੀਂ ਲੱਗਦਾ, ਜਿਵੇਂ ਪ੍ਰਸ਼ਾਸਨ ਨੂੰ ਠੀਕ ਠੀਕ ਕਰਨਾ, ਭ੍ਰਿਸ਼ਟਾਚਾਰ ਨੂੰ ਰੋਕਣਾ, ਇਸ ਤਰ੍ਹਾਂ ਦੀਆਂ ਗੱਲਾਂ ਵੱਲ ਇਹਨਾਂ ਨੂੰ ਵਿਸ਼ੇਸ਼ ਧਿਆਨ ਦੇਣਾ ਚਾਹੀਦਾ ਹੈ। ਅਤੇ ਦਿੱਲੀ ਦੇ ਨੇਤਾਵਾਂ ਨੂੰ ਵੀ ਚਾਹੀਦਾ ਹੈ ਕਿ ਉਹ ਪੰਜਾਬ ਦੇ ਵਿੱਚ ਬੇਲੋੜੀ ਦਖਲਅੰਦਾਜ਼ੀ ਨਾ ਕਰਨ। ਉਹਨਾਂ ਦੀ ਜਿਹੜੀ ਦਖਲਅੰਦਾਜ਼ੀ ਹੈ, ਉਹ ਲੋਕਾਂ ਨੂੰ ਬਹੁਤ ਚੁੱਭਦੀ ਹੈ। ਜਿਹੜੀਆਂ ਲੋਕਾਂ ਨੇ 2022 ਦੇ ਵਿੱਚ ਜਿਹੜੀ ਚੋਣ ਜਿੱਤੀ ਹੈ, ਉਹ ਕੋਈ ਅਰਵਿੰਦ ਕੇਜਰੀਵਾਲ ਨੂੰ ਉਹ ਵੋਟ ਨਹੀਂ ਪਈ, ਉਹ ਦਰਅਸਲ ਭਗਵੰਤ ਮਾਨ ਨੂੰ ਹੀ ਵੋਟਾਂ ਪਈਆਂ। ਅਰਵਿੰਦ ਕੇਜਰੀਵਾਲ ਦੀ ਚੜ੍ਹਤ ਜਿਹੜੀ ਸੀ, ਉਹ 2017 ਦੀਆਂ ਚੋਣਾਂ ਵੇਲੇ ਜ਼ਰੂਰ ਸੀ। ਉਦੋਂ ਲੋਕ ਜ਼ਰੂਰ ਕਹਿੰਦੇ ਸੀ, ਕੇਜਰੀਵਾਲ ਕੇਜਰੀਵਾਲ, ਸਾਰਾ ਪੰਜਾਬ ਤੇਰੇ ਨਾਲ। ਉਦੋਂ ਇਹ ਜ਼ਰੂਰ ਸੀ, ਲੇਕਿਨ ਚੱਲਦੇ ਚੱਲਦੇ ਜਦੋਂ 2022 ਆਈ ਤਾਂ ਲੋਕਾਂ ਦਾ ਜਿਹੜਾ ਵਿਸ਼ਵਾਸ ਹੈ, ਉਹ ਭਗਵੰਤ ਮਾਨ ਦੇ ਉੱਤੇ ਬੱਝਾ ਹੈ। ਪਰ ਦਿੱਲੀ ਦੀ ਜਿਹੜੀ ਮਤਲਬ ਸਾਰੇ ਲੀਡਰ ਨੇਗੇ, ਉਹ ਦਿੱਲੀ ਤੋਂ ਵਿਹਲੇ ਹੋ ਕੇ ਪੰਜਾਬ ਦੇ ਉੱਤੇ ਉਹਨਾਂ ਨੇ ਇੱਕ ਤਰ੍ਹਾਂ ਦਾ ਧਾਵਾ ਹੀ ਬੋਲ ਦਿੱਤਾ। ਮਹਿਮਾਨ ਨਵਾਜ਼ੀ ਜਿਹੜੀ ਹੈ, ਉਹ 5-4 ਦਿਨ ਦੀ ਹੁੰਦੀ ਹੈ। ਜਾ ਕੇ ਉੱਥੇ ਮੰਜੇ ਡਾਹ ਕੇ ਬਹਿ ਜਾਣਾ ਅਤੇ ਕਬਜ਼ਾ ਕਰ ਲੈਣਾ, ਇਹ ਗੱਲ ਗਲਤ ਹੈ। ਇਹ ਪੰਜਾਬ ਦੇ ਲੋਕਾਂ ਨੂੰ ਚੰਗੀ ਨਹੀਂ ਲੱਗਦੀ। ਇਸ ਕਰਕੇ ਦਿੱਲੀ ਦੇ ਜਿਹੜੇ ਆਪਣੇ ਲੀਡਰ ਨੇ, ਉਹ ਬੇਸ਼ੱਕ ਇੱਥੇ ਪੰਜਾਬ ਦੇ ਪ੍ਰਸ਼ਾਸਨ ਨੂੰ ਠੀਕ ਕਰਨ ਵਾਸਤੇ ਆਏ ਹੋਣ, ਉਹ ਆਪਣੇ ਆਪ ਨੂੰ ਵੱਧ ਤਜਰਬੇਕਾਰ ਮੰਨਦੇ ਨੇ। ਸਿੱਖਿਆ ਦੇ ਖੇਤਰ ਦੇ ਵਿੱਚ ਵੀ, ਸਿਹਤ ਦੇ ਖੇਤਰ ਵਿੱਚ ਵੀ ਆਪਦੇ ਆਪ ਨੂੰ ਵੱਧ ਤਜਰਬੇਕਾਰ ਮੰਨਦੇ ਨੇ। ਜੇ ਉਹਨਾਂ ਦੇ ਕੋਲ ਕੋਈ ਨੀਤੀ ਹੈ, ਜੇ ਕੋਈ ਨੁਸਖੇ ਹਨ, ਉਹ ਜ਼ਰੂਰ ਪੰਜਾਬ ਸਰਕਾਰ ਨੂੰ ਦੇਣੇ ਚਾਹੀਦੇ ਹੈ। ਪਰ ਇਹਦਾ ਮਤਲਬ ਇਹ ਨਹੀਂ ਹੈ ਵੀ ਇੱਥੋਂ ਦੀ ਲੀਡਰਸ਼ਿਪ ਨੂੰ ਪਰ੍ਹਾਂ ਕਰ ਦਿੱਤਾ ਜਾਵੇ ਅਤੇ ਆਪਦਾ ਹੀ ਕਬਜ਼ਾ ਕਰ ਲਿਆ ਜਾਵੇ। ਜੇ ਕਬਜ਼ਾ ਬਰਕਰਾਰ ਰਿਹਾ 2027 ਦੀਆਂ ਚੋਣਾਂ ਤੱਕ, ਤਾਂ ਆਮ ਆਦਮੀ ਪਾਰਟੀ ਦੇ ਖਿਲਾਫ ਇੱਕ ਜ਼ਬਰਦਸਤ ਰੋਹ ਖੜ੍ਹਾ ਹੋ ਜਾਊਗਾ, ਕਿਉਂਕਿ ਪੰਜਾਬੀ ਇਹ ਸਮਝਦੇ ਨੇ ਕਿ ਅਸੀਂ ਦਿੱਲੀ ਦੇ ਗੁਲਾਮ ਹਾਂ। ਦਿੱਲੀ ਦੀ ਗੁਲਾਮੀ ਇਹ ਪਹਿਲੇ ਦਿਨੋਂ ਨਹੀਂ ਝੱਲਦੇ। ਰਾਜੇ ਮਹਾਰਾਜਿਆਂ ਦੇ ਰਾਜ ਤੋਂ ਲੈ ਕੇ, ਅੰਗਰੇਜ਼ਾਂ ਦੇ ਰਾਜ ਤੋਂ ਲੈ ਕੇ ਦਿੱਲੀ ਦੇ ਖਿਲਾਫ ਪੰਜਾਬ ਦੇ ਲੋਕ ਹਮੇਸ਼ਾ ਸੰਘਰਸ਼ਸ਼ੀਲ ਹੀ ਰਹੇ ਨੇ ਅਤੇ ਇਹ ਉਹਨਾਂ ਦਾ ਦਖਲ ਇਹ ਚੰਗਾ ਨਹੀਂ ਮੰਨਦੇ, ਦਰੁਸਤ ਨਹੀਂ ਮੰਨਦੇ। ਇਹ ਦਿੱਲੀ ਦੀ ਜਿਹੜੀ ਗੁਲਾਮੀ ਹੈ, ਉਹਨੂੰ ਝੱਲਣ ਨੂੰ ਤਿਆਰ ਨਹੀਂ ਹਨ। ਇਸ ਕਰਕੇ ਜੇ ਉਹ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਕੋਈ ਸਫਲਤਾ ਚਾਹੁੰਦੇ ਨੇ, ਜੇ ਉਹਨਾਂ ਦੇ ਢਿੱਡ ਵਿੱਚ ਇਹ ਹੈ ਵੀ ਇਹ ਸਫਲ ਹੋਵੇ, ਪੰਜਾਬ ਦੀ ਰਾਜ ਭਾਗ ਆਮ ਆਦਮੀ ਪਾਰਟੀ ਦੇ ਹੱਥਾਂ 'ਚ ਹੀ ਰਹੇ, ਤਾਂ ਉਹ ਕਿਰਪਾ ਕਰਕੇ ਇੱਥੋਂ ਚਲੇ ਜਾਣ ਅਤੇ ਜੇ ਕੋਈ ਚੰਗੇ ਉਹਨਾਂ ਕੋਲੇ ਕੋਈ ਸੁਜੈਸ਼ਨ ਹਨ, ਉਹ ਜ਼ਰੂਰ ਦੇਣ। ਪਰ ਇਹ ਨਹੀਂ ਹੈ ਵੀ ਭਗਵੰਤ ਮਾਨ ਦੇ ਰੋਜ਼ ਹੀ ਇਹ ਉਹਨਾਂ ਦੇ ਅਧਿਕਾਰ ਮਤਲਬ ਘਟਾਈ ਜਾ ਰਹੇ ਨੇ ਅਤੇ ਆਪਦਾ ਕਬਜ਼ਾ ਜਮਾਈ ਜਾ ਰਹੇ ਨੇ। ਅਤੇ ਇਹ ਵੀ ਕਨਸੋਆਂ ਸੁਣਦੇ ਹਾਂ ਕਿ ਉਹ ਭਗਵੰਤ ਮਾਨ ਦੇ ਥਾਂ 'ਤੇ ਕਿਸੇ ਹੋਰ ਨੂੰ ਮੁੱਖ ਮੰਤਰੀ ਬਣਾਉਣਾ ਚਾਹੁੰਦੇ ਨੇ। ਜੇ ਇਸ ਤਰ੍ਹਾਂ ਦੀ ਗਲਤੀ ਕਰ ਲਈ, ਇਹ ਇੱਕ ਆਤਮਘਾਤੀ ਕਦਮ ਹੋਊਗਾ। ਇਹ ਬਿਲਕੁਲ ਹੀ ਕਾਮਯਾਬ ਨਹੀਂ ਹੋਣੀ ਪੰਜਾਬ ਦੇ ਵਿੱਚ। ਭਗਵੰਤ ਮਾਨ ਦੇ ਦਾ ਲੋਕਾਂ ਦੇ ਮਨਾਂ ਦੇ ਵਿੱਚ ਫੇਰ ਵੀ ਸਤਿਕਾਰ ਹੈ, ਕਿਉਂਕਿ ਉਹਦੀ ਛਵੀ ਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਦਾਗ ਨਹੀਂ ਲੱਗਿਆ ਹੋਇਆ। ਅਤੇ ਜੋ ਕਾਰਪੋਰੇਟ ਨੀਤੀਆਂ ਲਾਗੂ ਕਰਨੀ ਚਾਹੁੰਦੇ ਨੇ ਦਿੱਲੀ ਵਾਲੇ ਜਿਹੜੇ ਹਨ, ਅਰਵਿੰਦ ਕੇਜਰੀਵਾਲ ਐਂਡ ਅਦਰਸ, ਉਹ ਤੋਂ ਬਚਣਾ ਚਾਹੀਦਾ ਹੈ। ਜਿਵੇਂ 24,000 ਏਕੜ ਜ਼ਮੀਨ ਦੇ ਉੱਤੇ ਕਬਜ਼ਾ ਕਰਕੇ ਉੱਥੇ ਕੋਈ ਸ਼ਹਿਰ ਵਸਾਉਣੇ, ਪੰਜਾਬ ਨੂੰ ਇਹ ਸ਼ਹਿਰਾਂ ਦੀ ਕੋਈ ਜ਼ਰੂਰਤ ਨਹੀਂ ਹੈ। ਪੰਜਾਬ ਨੂੰ ਚਾਹੀਦੀ ਹੈ ਇੰਡਸਟਰੀ, ਜਿਹੜੀ ਐਗਰੋ ਬੇਸ ਇੰਡਸਟਰੀ ਹੋਵੇ ਅਤੇ ਉਹਦੇ ਨਾਲ ਲੋਕਾਂ, ਕਿਸਾਨਾਂ ਦੇ ਵਿੱਚ ਅਤੇ ਖਾਸ ਕਰਕੇ ਲੋਕਾਂ ਨੂੰ ਰੁਜ਼ਗਾਰ ਮਿਲੇ। ਜੇ ਕਿਸਾਨ ਰੱਜੇ ਪੁੱਜੇ ਹੋਣਗੇ ਤਾਂ ਬਾਕੀ ਜਿਹੜੇ ਬਿਜ਼ਨਸ ਨੇ, ਕੰਮ ਧੰਦੇ ਨੇ, ਉਹ ਵੀ ਮਤਲਬ ਚੰਗੇ ਹੋਣਗੇ, ਉਹ ਵੀ ਆਪਦੇ ਆਪ ਨੂੰ ਚਾਰ ਪੈਸੇ ਕਮਾਉਣਗੇ। ਪਰ ਜੇ ਕਿਸਾਨ ਦੇ ਕੋਲ ਹੀ ਕੁਛ ਨਾ ਹੋਇਆ ਤਾਂ ਬਾਕੀ ਦਿਆਂ ਨੂੰ ਵੀ ਕੁਛ ਨਹੀਂ ਮਿਲਣਾ, ਉਹਨਾਂ ਦੀ ਵੀ ਹਾਲਤ ਮੰਦੀ ਰਹੂਗੀ। ਇਸ ਕਰਕੇ ਜਿਹੜੀ ਵਾਹੀਯੋਗ ਜ਼ਮੀਨ ਹੈ, ਉਸ ਨੂੰ ਖੋਹਣ ਦੀ ਕੋਸ਼ਿਸ਼ ਨਾ ਕੀਤੀ ਜਾਵੇ। ਜੇ ਉਹਦੇ ਉੱਤੇ ਹੱਥ ਰੱਖਦੇ ਨੇ, ਇਹ ਅੱਖ ਰੱਖਦੇ ਹੈ, ਤਾਂ ਪੰਜਾਬ ਦੀ ਜਿਹੜੀ ਕਿਸਾਨੀ ਹੈ ਜਾਂ ਪੰਜਾਬ ਦੇ ਲੋਕ ਨੇ, ਇਹ ਸਮਝਦੇ ਨੇ ਵੀ ਇਹਨਾਂ ਦੀਆਂ ਉਹੀ ਕਾਰਪੋਰੇਟ ਨੀਤੀਆਂ ਨੇਗੀਆਂ ਜਿਸ ਤਰ੍ਹਾਂ ਦੀਆਂ ਮੋਦੀ ਸਰਕਾਰ ਦੀਆਂ ਹੈਗੀਆਂ, ਉਸ ਤੋਂ ਇਹਨਾਂ ਨੂੰ ਬਚਣਾ ਚਾਹੀਦਾ ਹੈ। ਉਹ 24,000 ਏਕੜ ਦੀ ਜ਼ਮੀਨ ਦੀ ਜਿਹੜੀ ਗੱਲ ਹੈ, ਉਸ ਨੂੰ ਇਹਨਾਂ ਨੂੰ ਸਕੀਮ ਨੂੰ ਤਿਆਗ ਦੇਣਾ ਚਾਹੀਦਾ ਹੈ। ਉਹਦੇ ਥਾਂ 'ਤੇ ਕੋਈ ਇਸ ਤਰ੍ਹਾਂ ਦੀਆਂ ਇੰਡਸਟਰੀਆਂ ਉਸਾਰਨ ਜਿਹੜੀਆਂ ਕਿ ਪੰਜਾਬ ਨੂੰ ਮਤਲਬ ਕਾਮਯਾਬ ਕਰ ਸਕਣ। ਇਹ ਜਿਹੜੀ ਆਪਣਾ ਰਿਹਾਇਸ਼ੀ ਕਲੋਨੀਆਂ ਕੱਟਣ ਦੀ ਜਿਹੜੀ ਗੱਲ ਹੈ, ਉਹ ਕੈਪਟਨ ਅਮਰਿੰਦਰ ਸਿੰਘ ਵੀ ਇੱਥੇ ਕਰ ਕਰ ਚੁੱਕੇ ਨੇ। ਉਹਦਾ ਕੋਈ ਪੰਜਾਬ ਨੂੰ ਫਾਇਦਾ ਨਹੀਂ ਹੋਇਆ। ਜ਼ਮੀਨਾਂ ਦੇ ਰੇਟ ਵੱਧ ਗਏ, ਜ਼ਮੀਨਾਂ ਕਿਸਾਨਾਂ ਦੀ ਵਿਕ ਗਈਆਂ ਅਤੇ ਉਹ ਪੈਸੇ ਦੇ ਨਾਲ ਜਿਹੜੇ ਉਹਨਾਂ ਦੇ ਧੀ ਪੁੱਤ ਸੀ ਉਹ ਅਯਾਸ਼ ਹੋ ਗਏ, ਮਹਿੰਗੀਆਂ ਗੱਡੀਆਂ ਲੈਣ ਲੱਗ ਗਏ ਅਤੇ ਪਿੰਡ ਛੱਡ ਕੇ ਉਹ ਸ਼ਹਿਰਾਂ 'ਚ ਰਹਿਣ ਲੱਗ ਗਏ। ਜ਼ਮੀਨ ਹੱਥੋਂ ਖੁੱਸ ਗਈ। ਉਹ ਰੁਪਈਆ ਜਿਹੜਾ ਕਿੰਨਾ ਕੁ ਚਿਰ ਰਹੂਗਾ? ਇੱਕ ਅੱਧੀ ਪੁਸ਼ਤ ਹੋਰ ਕੱਟ ਜੂ, ਅੱਵਲ ਤਾਂ ਆਪਦੀ ਜੂਨ ਦੇ ਵਿੱਚ ਹੀ ਉਸ ਨੂੰ ਪੂਰਾ ਕਰ ਲੈਣਗੇ। ਇਸ ਕਰਕੇ ਵੱਡੀ ਸ਼ਿਕਸਤ ਪਈ ਹੈ ਕਿਸਾਨੀ ਨੂੰ, ਜਿਹੜੀਆਂ ਉਹਨਾਂ ਨੇ ਜ਼ਮੀਨਾਂ ਲੈ ਕੇ ਉੱਥੇ ਕਲੋਨੀਆਂ ਉਸਾਰੀਆਂ ਗਈਆਂ। ਜੇ ਇਸ ਤਰ੍ਹਾਂ ਦੀ ਗਲਤੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਕਰੂਗੀ ਤਾਂ ਇਹ ਉਹਨਾਂ ਵਾਸਤੇ ਵੀ ਆਤਮਘਾਤੀ ਹੋਊਗੀ। ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਤਾਂ ਇਹ ਸੀ ਕਿ ਮੈਂ ਨਿਵੇਸ਼ ਕਰਾ ਰਿਹਾ, ਨਿਵੇਸ਼ ਹੋਊਗਾ ਪੰਜਾਬ 'ਚ। ਨਿਵੇਸ਼ ਨਾਲ ਲੋਕ ਇਹ ਸਮਝਦੇ ਸੀ ਸ਼ਾਇਦ ਇੱਥੇ ਕੋਈ ਵੱਡੀ ਇੰਡਸਟਰੀ ਲੱਗੂਗੀ, ਐਗਰੋ ਵੇਸਟ ਇੰਡਸਟਰੀਆਂ ਲੱਗਣਗੀਆਂ, ਜਿਹਦੇ ਨਾਲ ਕਿਸਾਨੀ ਵੀ ਖੁਸ਼ਹਾਲ ਹੋਊ ਅਤੇ ਆਮ ਲੋਕ ਵੀ ਖੁਸ਼ਹਾਲ ਹੋਣਗੇ। ਪਰ ਇਹਦੇ ਥਾਂ 'ਤੇ ਹੋਇਆ ਕੀ? ਉਹਨਾਂ ਨੇ ਕਲੋਨੀਆਂ ਕੱਟਣੀਆਂ ਸ਼ੁਰੂ ਕਰ ਦਿੱਤੀਆਂ। ਉਹਦੇ ਨਾਲ ਕੀ ਹੋਇਆ? ਬਿਲਡਰ ਪੈਦਾ ਹੋ ਗਏ ਅਤੇ ਪ੍ਰੋਪਰਟੀ ਡੀਲਰ ਪੈਦਾ ਹੋ ਗਏ, ਪ੍ਰੋਪਰਟੀਆਂ ਦੇ ਵਪਾਰ ਹੋਣ ਲੱਗ ਗਏ। ਬਿਨਾਂ ਲੋੜ ਤੋਂ ਗਾਹਕੀ ਪੈਦਾ ਹੋਈ, ਇਹੋ ਜਿਹੀ ਮਤਲਬ ਬਕਵਾਲੀਆਂ ਹੋਈਆਂ, ਜਦੋਂ ਕਿ ਅਸਲੀ ਗਾਹਕ ਉੱਥੇ ਹੈ ਹੀ ਨਹੀਂ ਸੀਗਾ। ਇੱਕ ਦੂਜੇ ਦੇ ਨੂੰ ਮੁਨਾਫਿਆਂ ਦੇ ਉੱਤੇ ਅਗਾਂਹ ਦੀ ਅਗਾਂਹ ਚੀਜ਼ਾਂ ਵੇਚਦੇ ਰਹੇ। ਅਖੀਰ 'ਤੇ ਕੀ ਹੋਇਆ? ਉਹ ਸਾਰੀ ਢੋਲ ਦਾ ਪੋਲ ਖੁੱਲ੍ਹ ਗਿਆ ਅਤੇ ਪ੍ਰਾਪਰਟੀਆਂ ਦੀ ਕੀਮਤਾਂ ਜਿਹੜੀਆਂ ਹੋਣਗੀਆਂ ਉਹ ਡਾਊਨ ਹੋ ਗਈਆਂ ਅਤੇ ਜਿਨ੍ਹਾਂ ਦੇ ਹੱਥ 'ਚ ਪ੍ਰਾਪਰਟੀ ਰਹਿ ਗਈ, ਰੁਪਈਆ ਜਿਨ੍ਹਾਂ ਨੇ ਕੋਈ ਇੱਧਰੋਂ ਉੱਧਰੋਂ ਲੋਨ 'ਤੇ ਲਿਆ ਸੀ, ਉਹਨਾਂ ਦੇ ਸਿਰ ਕਰਜ਼ੇ ਚੜ੍ਹ ਗਏ ਅਤੇ ਉਹ ਕਸੂਤੇ ਫਸ ਗਏ। ਸੋ ਇਹ ਜਿਹੜੀਆਂ ਨੀਤੀਆਂ ਇਹੋ ਜਿਹੀਆਂ ਨੂੰ ਤਿਆਗਣਾ ਚਾਹੀਦਾ ਹੈ ਸਰਕਾਰ ਨੂੰ।
ਜੇ ਕਾਰਪੋਰੇਟ ਨੀਤੀਆਂ ਬਣੀਆਂ ਤਾਂ ਕਿਸਾਨਾਂ ਦੀ ਜ਼ਮੀਨ ਜੇ ਖੁੱਸ ਗਈ ਤਾਂ ਉਹਨਾਂ ਦੇ ਵਿੱਚ ਇੱਕ ਖਪਤਕਾਰੀ ਵਰਗ ਪੈਦਾ ਹੋ ਜਾਊਗਾ, ਜਿਹੜਾ ਉਹ ਪੈਸੇ ਨੂੰ ਖਰਚਣ ਵੱਲ ਤੁਰ ਪੈਣਗੇ ਅਤੇ ਵਿਕਾਸ ਨਹੀਂ ਕੋਈ ਹੋਣਾ। ਵਿਕਾਸ ਤਾਂ ਤਾਂ ਹੀ ਹੋਊਗਾ ਜੇ ਜ਼ਮੀਨਾਂ ਦੇ ਵਿੱਚੋਂ ਕੋਈ ਆਮਦਨ ਹੋਵੇ। ਸੋ ਇਹ ਗੱਲਾਂ ਸਮਝ ਕੇ ਚੱਲਣਾ ਚਾਹੀਦਾ ਆਮ ਆਦਮੀ ਪਾਰਟੀ ਨੂੰ, ਫਿਰ ਉਹ ਆਪਦੀ ਅਗਾਂਹ ਸਰਕਾਰ ਬਣਾ ਸਕਦੇ ਨੇ, ਵਰਨਾ ਉਹਨਾਂ ਦੇ ਨੂੰ ਵੀ ਇਸ ਤਰ੍ਹਾਂ ਦੀਆਂ ਨਮੋਸ਼ੀਆਂ ਦਾ ਸਾਹਮਣਾ ਕਰਨਾ ਪਊਗਾ। ਜੇ ਗ੍ਰਾਫ ਜੇ ਨੀਵਾਂ ਜਿਵੇਂ ਹੋ ਗਿਆ, ਜੇ ਹੋਰ ਨੀਵਾਂ ਵੀ ਕਰ ਲਿਆ, ਗ੍ਰਾਫ ਨੀਵਾਂ ਕਰ ਲਿਆ ਆਪਦਾ, ਤਾਂ ਇਹ 2027 ਦੀ ਜਿਹੜੀ ਜਿੱਤ ਦੇ ਜਸ਼ਨ ਉਹ ਮਨਾ ਰਹੇ ਨੇ, ਇਹ ਇੱਕ ਐਵੇਂ ਝੂਠੇ ਸਾਬਤ ਹੋਣਗੇ। ਸ਼ੇਖ ਚਿੱਲੀ ਵਾਲੀ ਗੱਲ ਹੋ ਜੂਗੀ ਇਹ, ਉਹ ਸ਼ੇਖ ਚਿੱਲੀ ਵਾਲੇ ਖਿਆਲਾਂ ਵਾਲਾ ਖਿਆਲ ਹੀ ਬਣ ਜਾਣਾ। ਇਸ ਕਰਕੇ ਇਹ ਤੋਂ ਬਚਣ ਦੀ ਲੋੜ ਹੈ। ਇੰਨਾ ਕੁਛ ਕਹਿੰਦਾ ਹੋਇਆ ਮੈਂ ਆਮ ਆਦਮੀ ਪਾਰਟੀ ਨੂੰ ਜੋ ਆਪਦੀ ਸੁਜੈਸ਼ਨ ਦਿੱਤੇ ਨੇ ਮੇਰੀ ਸਮਝ ਦੇ ਵਿੱਚ, ਉਹ ਇਹਦੇ ਉੱਤੇ ਜ਼ਰੂਰ ਗੌਰ ਕਰਨਗੇ, ਖਾਸ ਕਰਕੇ ਦਿੱਲੀ ਦੇ ਆਏ ਜਿਹੜੇ ਹਨਗੇ, ਉਹ ਜਿਹੜਾ ਇੱਥੇ ਆ ਕੇ ਉਹਨਾਂ ਨੇ ਕਬਜ਼ਾ ਕਰ ਲਿਆ ਇੱਕ ਤਰ੍ਹਾਂ ਦਾ, ਹਰ ਗੱਲ ਦੇ ਉੱਤੇ ਕਬਜ਼ਾ ਕਰ ਲਿਆ, ਉੱਥੋਂ ਵਿਹਲੇ ਹੋ ਕੇ ਇੱਥੋਂ ਧਾੜਵੀਆਂ ਵਾਂਗੂ ਪੈ ਗਏ, ਉਹਨਾਂ ਨੂੰ ਮੁੜ ਆਪਦੇ ਘਰਾਂ 'ਚ ਜਾਣਾ ਚਾਹੀਦਾ, ਪੰਜਾਬ ਦਾ ਖਹਿੜਾ ਉਹਨਾਂ ਨੂੰ ਛੱਡਣਾ ਚਾਹੀਦਾ। ਜੇ ਕੋਈ ਚੰਗੀਆਂ ਨੀਤੀਆਂ ਹੋਣਗੀਆਂ, ਉਹ ਜ਼ਰੂਰ ਸ਼ੇਅਰ ਕਰਨੀਆਂ ਚਾਹੀਦੀਆਂ। ਇੰਨਾ ਕੁਛ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਪਿਆਰੇ ਦਰਸ਼ਕੋ, shayari&news ਚੈਨਲ ਵਿੱਚ ਵੱਲੋਂ ਤੁਹਾਨੂੰ ਸਤਿ ਸ੍ਰੀ ਅਕਾਲ ਅਤੇ ਉਮੀਦ ਕਰਦਾ ਤੁਸੀਂ ਇਹ ਚੈਨਲ ਨੂੰ ਸਬਸਕ੍ਰਾਈਬ ਵੀ ਕਰੋਗੇ, ਸ਼ੇਅਰ ਕਰੋਗੇ, ਲਾਈਕ ਕਰੋਗੇ। ਇਹ ਮੇਰੀ ਅਰਜ਼ੋਈ ਹੈ। ਇੰਨੀ ਕੁ ਗੱਲ ਮੇਰੀ ਜ਼ਰੂਰ ਮੰਨਣਾ। ਸਤਿ ਸ੍ਰੀ ਅਕਾਲ।